ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਨਿਕੇਸ਼ ਸ਼ਰਮਾ। ਸੋ ਬੀਤੇ ਦਿਨੀ ਪੰਜਾਬ ਤੇ ਹਿਮਾਚਲ ਦੇ ਕਾਫੀ ਇਲਾਕਿਆਂ ਦੇ ਵਿੱਚ ਭਾਰੀ ਬਾਰਿਸ਼ ਕਰਕੇ ਨੁਕਸਾਨ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਤਾਂ ਉੱਥੇ ਜੇਕਰ ਅਸੀਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਵੀ ਵੱਖ-ਵੱਖ ਪਿੰਡਾਂ ਦੀਆਂ ਸੜਕਾਂ ਦਾ ਕਾਫੀ ਨੁਕਸਾਨ ਹੋਇਆ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਦੇ ਅਧੀਨ ਆਉਂਦੇ ਪਿੰਡ ਕੁੱਕੜਾਂ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੋਂ ਦੀ ਲਿੰਕ ਸੜਕ ਦੀ ਹਾਲਤ ਹੈ ਉਹ ਬਹੁਤ ਬੁਰੀ ਤਰ੍ਹਾਂ ਦੇ ਨਾਲ ਬਾਰਿਸ਼ ਪੈਣ ਕਰਕੇ, ਚੋਅ ਦੇ ਵਿੱਚ ਪਾਣੀ ਆਉਣ ਕਰਕੇ ਖਰਾਬ ਹੋ ਗਈ ਸੀ, ਜਿਸ ਤੋਂ ਬਾਅਦ ਪਿੰਡ ਵਾਲਿਆਂ ਦੇ ਵੱਲੋਂ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇਸ ਦੀ ਸੂਚਨਾ ਦਿੱਤੀ ਗਈ ਸੀ। ਤਾਂ ਉਹਨਾਂ ਦਿਨੀਂ ਹੀ ਵਿਧਾਇਕ ਚੱਬੇਵਾਲ ਤੋਂ ਐਮਐਲਏ ਡਾਕਟਰ ਇਸ਼ਾਂਕ ਅਤੇ ਲੋਕ ਸਭਾ ਮੈਂਬਰ ਡਾਕਟਰ ਰਾਜਕੁਮਾਰ ਚੱਬੇਵਾਲ ਵੀ ਪਿੰਡ ਪਹੁੰਚੇ ਸੀ, ਜਿਨ੍ਹਾਂ ਦੇ ਵੱਲੋਂ ਸਥਿਤੀ ਦਾ ਜਾਇਜ਼ਾ ਲਿਆ ਗਿਆ ਸੀ ਤੇ ਲੋਕਾਂ ਦੇ ਦੱਸਣ ਮੁਤਾਬਕ ਅਜੇ ਤੱਕ ਵੀ ਸੜਕ ਦੀ ਜਿਹੜੀ ਕਿ ਹਾਲਤ ਹੈ ਉਸ ਦੇ ਸੁਧਾਰ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਭੂਮਿਕਾ ਨਹੀਂ ਨਿਭਾਈ ਜਾ ਰਹੀ ਹੈ ਤੇ ਉਹਨਾਂ ਦੇ ਵੱਲੋਂ ਆਪਣੇ ਤੌਰ ਤੇ ਹੀ ਪਿੰਡ ਵਾਲਿਆਂ ਦੀ ਮਦਦ ਦੇ ਨਾਲ ਸੜਕ ਦੀ ਰਿਪੇਅਰ ਕੀਤੀ ਜਾ ਰਹੀ ਹੈ। ਉਹਨਾਂ ਇਹ ਵੀ ਦੱਸਿਆ ਹੈ ਕਿ ਇਹ ਸੜਕ ਹੈ ਜਿਹੜੀ ਇਹ ਚਾਰ ਪੰਜ ਪਿੰਡਾਂ ਨੂੰ ਆਪਸ ਦੇ ਵਿੱਚ ਜੋੜਨ ਦਾ ਕੰਮ ਕਰਦੀ ਹੈ ਤੇ ਬੱਚਿਆਂ ਨੂੰ ਇੱਥੋਂ ਗੁਜ਼ਰਨ ਦੇ ਵਿੱਚ, ਲੋਕਾਂ ਨੂੰ ਇੱਥੋਂ ਗੁਜ਼ਰਨ ਦੇ ਵਿੱਚ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਪਈ ਹੈ। ਉਹਨਾਂ ਨੂੰ ਆਲੇ ਦੁਆਲੇ ਤਿੰਨ ਚਾਰ ਕਿਲੋਮੀਟਰ ਘੁੰਮ ਕੇ ਆਪੋ ਆਪਣੇ ਪਿੰਡਾਂ ਤੱਕ ਪਹੁੰਚਣਾ ਪੈਂਦਾ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਅਧਿਕਾਰੀ ਨੇ, ਵਿਧਾਇਕ ਨੇ, ਜੋ ਲੋਕ ਸਭਾ ਮੈਂਬਰ ਡਾਕਟਰ ਰਾਜਕੁਮਾਰ ਚੱਬੇਵਾਲ ਸੀ, ਉਹ ਸਿਰਫ ਫੋਟੋਆਂ ਖਿਚਵਾ ਕੇ ਇੱਥੋਂ ਚਲ ਗਏ ਨੇ, ਪਰੰਤੂ ਕੋਈ ਵੀ ਜਿਹੜੀ ਕਿ ਉਚਿਤ ਕਾਰਵਾਈ ਆਈ ਹੈ ਇਸ ਮਸਲੇ ਵੱਲ ਉਹਨਾਂ ਦਾ ਧਿਆਨ ਨਹੀਂ ਆ ਰਿਹਾ ਪਿਆ ਹੈ। ਬਾਕੀ ਕੀ ਕੁਝ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਇੱਥੋਂ ਨਾ ਜਿੱਦਾਂ ਪਟਵਾਰੀ ਸਾਹਿਬ ਆਏ ਸੀਗੇ, ਇੱਥੇ ਗਿਰਦਾਵਰੀ ਕਰਕੇ ਲੈ ਕੇ ਗਏ ਆ, ਨਰੇਗਾ ਵਾਲੇ ਵੀ ਗਿਰਦਾਵਰੀ ਕਰਕੇ ਲੈ ਕੇ ਗਏ ਆ। ਮੁਆਵਜ਼ਾ ਹਜੇ ਤੱਕ ਕਿਸੇ ਨੂੰ ਵੀ ਦਸ ਰੁਪਈਏ ਵੀ ਨਹੀਂ ਆਏ। ਲਗਭਗ ਸਾਡੇ ਆਹ ਪੱਚੀ ਤੀਹ ਕਿੱਲੇ ਜਿਹੜੇ ਝੋਨੇ ਦੇ ਤਾਂ ਆਹ ਪਪੂਲਰਾਂ 'ਚ ਜਿਹੜੇ ਸੀ, ਇਸੇ ਕੱਦੂਆਂ ਦੀ ਫਸਲ ਸੀਗੀ, ਉਹ ਕੱਦੂ ਵੀ ਹੜ੍ਹ ਹੜ੍ਹ ਕੇ ਦੂਜੇ ਤੀਜੇ ਪਿੰਡ ਦੇ ਵਿੱਚ ਲਗਾਇਆ ਹੋਊਗਾ। ਹਜੇ ਖੇਤਾਂ 'ਚ ਵੀ ਹੁਣ ਵੀ ਫਸੇ ਹੋਏ ਨੜਿਆਂ 'ਚ ਜਿੰਨੇ ਮਰਜ਼ੀ, ਲੇਕਿਨ ਗੌਰਮੈਂਟ ਵੱਲੋਂ ਹਜੇ ਮੁਆਵਜ਼ਾ ਇੱਕ ਰੁਪਈਆ ਨਹੀਂ ਆਇਆ। ਜਿਹੜਾ ਬੰਨ ਦੀ ਕੰਪਲੀਟ ਕਰਨ ਲਈ ਡਾਕਟਰ ਸ਼ਾਂਤ ਕੁਮਾਰ ਜੀ ਇੱਥੇ ਆਏ ਸੀ, ਜਿਹੜੇ ਐਮ ਐਲ ਏ ਹਲਕਾ ਸਾਡੇ ਚੱਬੇਵਾਲ ਤੋਂ ਆ, ਤਾਂ ਉਹਨੇ ਸਾਨੂੰ ਇਹ ਕਿਹਾ ਸੀਗਾ ਕਿ ਦਸ ਲੱਖ ਦੇ ਵਿੱਚ ਆਹ ਬੰਨ ਦਾ ਠੇਕਾ ਦਿੱਤਾ ਗਿਆ ਆ, ਇਹ ਪੂਰਾ ਕੰਪਲੀਟ ਕਰਕੇ ਠੇਕੇਦਾਰ ਜਾਊਗਾ। ਉਹ ਜਲੰਧਰ ਦੇ ਠੇਕੇਦਾਰ ਸੀਗੇ, ਤਾਂ ਉਹਨੇ ਠੇਕਾ ਮੂਹਰੇ ਦੇ ਦਿੱਤਾ ਪਜੌੜੇ ਦੇ ਬੰਦਿਆਂ ਨੂੰ। ਜਿਹੜੇ ਪਜੌੜੇ ਦੇ ਬੰਦਿਆਂ ਦੀਆਂ ਦੋ ਜੇਸੀਬੀ ਅਤੇ ਇੱਕ ਐਕਸਕਾਵੇਟਰ ਸੀਗੀ, ਚਾਰ ਟਰੈਕਟਰ ਸੀਗੇ। ਉਹਨੇ ਆਹ ਜੋ ਲਾਇਆ ਬੰਨ, ਇਹ ਤੁਹਾਡੇ ਸਾਹਮਣੇ ਆ। ਤੇ ਜਿਹੜੇ ਨਰੇਗਾ ਵਾਲੇ ਆ ਉਹ ਭਰ ਰਹੇ ਸੀਗੇ ਥੈਲੇ, ਉਹਨੇ ਪੰਦਰਾਂ ਹਜ਼ਾਰ ਥੈਲਾ ਜਿਹੜਾ ਉਹ ਲਾਇਆ, ਤੇ ਬਾਕੀ ਸਾਡੇ ਆਲੇ ਦੁਆਲੇ ਦੇ ਚਾਰ ਪਿੰਡਾਂ ਦੇ ਸਹਿਯੋਗ ਦੇ ਨਾਲ ਉਹ ਦਸ ਹਜ਼ਾਰ ਥੈਲਾ ਲਾਇਆ ਗਿਆ। ਜਿਹੜਾ ਪੰਜ ਹਜ਼ਾਰ ਥੈਲਾ ਹੋਰ ਜਿੱਦਾਂ ਮਸ਼ੀਨਾਂ ਨਾਲ ਵੀ ਇੱਦਾਂ ਚੱਕ ਕੇ ਉਹ ਲਾਇਆ। ਹਜੇ ਤੱਕ ਵੀ ਬੰਨ ਪੂਰਾ ਕੰਪਲੀਟ ਨਹੀਂ ਹੈਗਾ। ਠੇਕੇਦਾਰ ਮਸ਼ੀਨਾਂ ਵਿੱਚੋਂ ਚੱਕ ਕੇ ਲੈ ਗਿਆ। ਉਹ ਕਹਿੰਦਾ ਮੈਨੂੰ ਪੇਮੈਂਟ ਨਹੀਂ ਪੂਰੀ ਆਈ। ਉਹ ਕਹਿੰਦਾ ਮੈਨੂੰ ਹਜੇ ਤੱਕ ਤਿੰਨ ਲੱਖ ਰੁਪਈਆ ਆਇਆ। ਜਿਹੜਾ ਹੁਣ ਠੇਕੇਦਾਰ ਜਿਹੜਾ ਠੇਕੇਦਾਰ ਜਲੰਧਰ ਦੇ ਨੇ ਮੂਹਰੇ ਠੇਕਾ ਦਿੱਤਾ ਸੀ, ਉਹ ਪਜੌੜੇ ਦਾ ਸੀਗਾ ਸਤਨਾਮ ਸਿੰਘ, ਜਿਹਦੀਆਂ ਮਸ਼ੀਨਾਂ ਸੀਗੀਆਂ।
ਤੁਸੀਂ ਅ, ਪੂਰੇ ਠੇਕੇ ਦੀ ਗੱਲ ਕੀਤੀ ਤਾਂ ਸ਼ੁਰੂ ਤੋਂ ਠੇਕਾ ਕਿੰਨੇ ਦਾ ਚੜ੍ਹਿਆ ਸੀ?
ਇਹ ਠੇਕਾ ਸਾਨੂੰ ਡਾਕਟਰ ਸ਼ਾਂਤ ਕੁਮਾਰ ਹੁਣੀ ਤਾਂ ਕਿਹਾ ਸੀ ਵੀ ਅਸੀਂ ਦਸ ਲੱਖ ਦਾ ਜਿਹੜਾ ਠੇਕਾ ਆ ਇਹ ਇਸ ਬੰਨ ਦਾ ਦੇ ਦਿੱਤਾ।
ਹੂੰ।
ਹੰਦੋਵਾਲ ਤੋਂ ਇੱਥੇ ਤੱਕ ਜਿੰਨੇ ਵੀ ਕੱਟ ਹੋਊਗੇ ਕੁਝ ਵੀ ਕੁੱਕੜਾਂ ਦੇ ਬੰਨ ਦਾ ਖਾਸ ਕਰਕੇ ਇਹ ਜਿਹੜਾ ਠੇਕਾ ਅਸੀਂ ਦਸ ਲੱਖ ਦੇ ਵਿੱਚ ਦੇ ਦਿੱਤਾ। ਵੀ ਇਹ ਹੁਣ ਸਾਨੂੰ ਪਤਾ ਨਹੀਂ ਕਿੰਨੇ ਫੁੱਟ ਦਿੱਤੇ, ਕੀ ਕੀਤਾ। ਗਪਾਲੀਆਂ ਦਾ ਸੀਗਾ ਸੱਤਰ ਫੁੱਟ ਤੇ ਆ ਸਾਡਾ ਲਗਭਗ ਢਾਈ ਸੌ ਫੁੱਟ ਸਾਡਾ ਸੀਗਾ।
ਹਜੇ ਤੱਕ ਸਾਡਾ ਇਹ ਵੀ ਕੰਪਲੀਟ ਨਹੀਂ ਹੈਗੇ ਤੇ ਉਹਦੇ ਵਿੱਚ ਵੀ ਕੱਟ ਰਹਿੰਦੇ ਕਿੰਨੇ। ਹੁਣ ਜਿਹੜਾ ਠੇਕਾ ਦਿੱਤਾ ਤਾਂ ਚਲੋ ਮੰਨ ਲਓ ਉਹਨੇ ਦਸ ਲੱਖ ਦਾ ਉਹਨਾਂ ਦਾ ਕੰਟਰੈਕਟ ਆ, ਸਾਨੂੰ ਜੋ ਕਿਹਾ ਉਹ ਵੀਡੀਓ ਤੁਸੀਂ ਵੀ ਬਣਾਈ ਹੋਊਗੀ, ਜੋ ਅਸੀਂ ਕਿਹੜਾ ਝੂਠ ਬੋਲਣਾ, ਜਿੰਨਾ ਸਾਨੂੰ ਡਾਕਟਰ ਉਹਨੇ ਕਿਹਾ ਸੀ ਤਾਂ ਉਹ ਤੁਹਾਨੂੰ ਦੱਸ ਰਹੇ ਹਾਂ। ਮੋਹਰੇ ਹੁਣ ਕੰਟਰੈਕਟ ਉਹਨਾਂ ਕੁਛ ਵੀ ਹੋਵੇ, ਠੇਕੇਦਾਰ ਸੀਗਾ ਜਲੰਧਰ ਦਾ, ਉਸ ਠੇਕੇਦਾਰ ਨੇ ਮੋਹਰੇ ਪਜੌੜੇ ਦੇ ਠੇਕੇਦਾਰ ਨੂੰ ਠੇਕਾ ਦਿੱਤਾ ਹੋਇਆ ਸੀਗਾ। ਉਹਦੇ ਸੀਗੇ ਦੋ ਜੇਸੀਬੀਆਂ, ਐਕਸਟਾਵੇਟਰ ਤੇ ਦੋ ਜਿਹੜੀਆਂ ਚਾਰ ਟਰੈਕਟਰ ਸੀਗੇ। ਉਹਨਾਂ ਨੇ ਆ ਬੰਨ ਕੰਪਲੀਟ ਕਰਨ ਕਿਹਾ, ਫਿਰ ਉਹ ਵਿੱਚੇ ਛੱਡ ਕੇ ਚਲੇ ਗਏ। ਕਹਿੰਦੇ ਸਾਡਾ ਹਜੇ ਵੀ ਤਿੰਨ ਲੱਖ ਆਇਆ ਤੇ ਜਿਹੜਾ ਹੁਣ ਤੱਕ ਚੁਰਾਸੀ ਹਜ਼ਾਰ ਰੁਪਈਆ ਸਾਡਾ ਉਹਨਾਂ ਵੱਲ ਰਹਿੰਦਾ, ਠੇਕੇਦਾਰ ਸਾਨੂੰ ਪੇਮੈਂਟ ਹੀ ਨਹੀਂ ਦੇ ਰਿਹਾ ਜਿਹੜਾ ਜਲੰਧਰ ਵਾਲਾ, ਤੇ ਅਸੀਂ ਆਹ ਬੰਨ ਅਸੀਂ ਨਹੀਂ ਲਾਉਣਾ ਪੂਰਾ, ਉਹ ਮਸ਼ੀਨਾਂ ਚੱਕ ਕੇ ਚਲੇ ਗਏ।
ਅ, ਜੇਕਰ ਮਾਨ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਰਾਹਤ ਮਿਲੇਗੀ, ਜਿਨ੍ਹਾਂ ਦੇ ਖੇਤਾਂ ਦੇ ਵਿੱਚ ਰੇਤ ਵੜ ਚੁੱਕੀ ਹੈ ਬੰਨ੍ਹ ਟੁੱਟਣ ਦੇ ਨਾਲ, ਉਹ ਰੇਤ ਚੱਕ ਕੇ ਆਪਣੇ ਖੇਤ ਦੇ ਵਿੱਚੋਂ ਵੇਚ ਸਕਦੇ, ਉਹਨਾਂ ਨੂੰ ਕੋਈ ਵੀ ਮਾਈਨਿੰਗ ਅਧਿਕਾਰੀ ਤੰਗ ਨਹੀਂ ਕਰੇਗਾ।
ਹਾਂਜੀ,
ਸੋ ਇਹਦੇ ਨਾਲ ਕੀ ਕਿਸਾਨਾਂ ਨੂੰ ਲਾਭ ਹੋਏਗਾ ਕਿ ਨਹੀਂ?
ਇਹ ਜਿਹੜੀ ਗੱਲ ਤੁਸੀਂ ਕੀਤੀ ਆ ਨਾ, ਜਿਹੜੀ ਆਹ ਮਾਨ ਸਰਕਾਰ ਇੱਦਾਂ ਕਹਿੰਦੀ, ਅਸੀਂ ਵੀ ਰੋਜ਼ ਵੀਡੀਓ ਸੁਣਦੇ, ਅਸੀਂ ਟੀਵੀ ਵੀ ਦੇਖਦੇ ਹਾਂ, ਮਾਨ ਸਾਹਿਬ ਦੀਆਂ ਜਿਹੜੀਆਂ ਵੀਡੀਓ ਆ ਰਹੀਆਂ ਸੁਣ ਵੀ ਰਹੇ ਅਸੀਂ ਵੀ, ਤੁਸੀਂ ਵੀ, ਲੇਕਿਨ ਅਸੀਂ ਤਾਂ ਫੇਰ ਮੰਨੀਏ ਜੇ ਸਾਡੇ ਪਿੰਡ ਨੂੰ ਕਿਸੇ ਵੀ ਜ਼ਿਮੀਂਦਾਰ ਨੂੰ ਜਾਂ ਕਿਸੇ ਵੀ ਖੇਤਾਂ 'ਚ ਰੇਤਾ ਪਏ ਵਾਲੇ ਨੂੰ ਝੋਨੇ ਦੇ ਵਿੱਚ ਜਿਹੜੀ ਦੱਬ ਹੋਈ ਉਹ ਫਸਲ ਆ, ਜੇ ਦਸ ਰੁਪਈਏ ਵੀ ਮਿਲਦੇ ਹੋਣ, ਜੇ ਸਾਡਾ ਝੂਠ ਹੋਵੇ, ਆ ਮਾਨ ਹੋਣੀ ਵੀ ਸਾਡੇ ਨਾਲ ਡਾਇਰੈਕਟ ਗੱਲ ਕਰਕੇ ਫੋਨ ਕਰਕੇ ਪੁੱਛ ਲੈਣ, ਸਾਡੇ ਨੰਬਰ ਮੌਜੂਦ ਆ, ਵੀਡੀਓ ਬਣਾ ਕੇ ਵੀ ਸੈਂਡ ਕਰ ਦਿਓ। ਜੇ ਇੱਥੇ ਲੱਗਾ ਹੋਵੇ ਜਾਂ ਦੇਖੇ ਜਾਂ ਕੋਈ ਕਵੇ, ਫੇਰ ਅਸੀਂ ਗੱਲ ਸਾਡੇ ਨਾਲ ਫੇਰ ਗੱਲ ਕਰਾਂਗੇ ਜੇ ਅਸੀਂ ਝੂਠੇ ਹੋਈਏ। ਇਹ ਕੋਈ ਪੁੱਛਣਾ ਚਾਹੋ ਸਾਨੂੰ ਦੱਸੋ ਵੀ ਜੋ ਵੀ ਬੰਨ ਵੀ ਤੁਹਾਡੇ ਸਾਹਮਣੇ ਵੀਡੀਓ ਬਣਾ ਕੇ ਉਹ 'ਤੇ ਕਰ ਦਿਓ ਵੀ ਉਹ ਵੀ ਕੰਪਲੀਟ ਨਹੀਂ ਹੈਗਾ, ਤੇ ਖੇਤਾਂ ਦਾ ਮੁਆਵਜ਼ਾ ਵੀ ਹਜੇ ਤੱਕ ਸਾਡੇ ਪਿੰਡ ਨੂੰ ਦਸ ਰੁਪਈਏ ਨਹੀਂ ਆ ਰਿਹਾ। ਨਾ ਸੜਕ ਜਿਹੜੀ ਭਾਮ ਤੋਂ ਲੈ ਕੇ ਰੂਪੋਵਾਲ ਤੱਕ, ਜਿਹੜੇ ਐਸ ਡੀ ਓ ਸਾਹਿਬ ਆਏ, ਐਸ ਡੀ ਐਮ ਸਾਹਿਬ ਆਏ ਆ, ਡਾਕਟਰ ਸ਼ਾਂਤ ਕੁਮਾਰ ਜੀ ਆਏ, ਉਹਨੇ ਕਿਹਾ ਚੌਵੀਆਂ ਘੰਟਿਆਂ ਦੇ ਵਿੱਚ ਤੁਹਾਨੂੰ ਕੰਪਲੀਟ ਕਰਕੇ ਦੇਵਾਂਗੇ, ਰਸਤਾ ਚੱਲਦਾ। ਤੀਜੇ ਪਿੰਡ ਬੱਚੇ ਛੱਡਣ ਜਾਂਦੇ ਆ ਤੇ ਹਜੇ ਤੱਕ ਉਹ ਰਸਤਾ ਜਿਹੜਾ ਚਾਲੂ ਵੀ ਨਹੀਂ ਕੀਤਾ। ਉਹ ਵੀ ਅਸੀਂ ਦੋ ਦੋ ਪਿੰਡਾਂ 'ਚ ਘੁੰਮ ਕੇ ਜਾ ਕੇ ਬੱਚੇ ਸਕੂਲੇ ਨੇ ਛੱਡ ਕੇ ਆਉਂਦੇ ਆ, ਬੱਸਾਂ ਦੇ ਵਿੱਚ ਚੜ੍ਹਾ ਕੇ ਆਉਂਦੇ, ਫਿਰ ਲੈ ਕੇ ਆਉਂਦੇ ਆ। ਫਿਰ ਅਸੀਂ ਕਿੱਦਾਂ ਮੰਨੀਏ ਸਰਕਾਰ ਨੂੰ ਵੀ ਜਿੰਨਾ ਚਿਰ ਅਸੀਂ ਕੰਪਲੀਟ ਦੇਵਾਂਗੇ, ਸੜਕ ਕੰਪਲੀਟ ਕਰਤੀ, ਆਹ ਕੀਤਾ।
ਕਿੰਨੇ ਏਕੜ ਫਸ
ਉਹ ਜੇ ਤੁਹਾਨੂੰ ਕੋਈ ਸ਼ੱਕ ਆ, ਵੀਡੀਓ ਬਣਾ ਕੇ ਸਾਰੀ ਉਹਨਾਂ ਨੂੰ ਪਾ ਦਿਓ।
ਫਸਲ ਕਿੰਨੇ ਏਕੜ ਜੇਕਰ ਟੋਟਲ ਲਿਖਿਆ ਰਿਹਾ?
ਫਸਲ ਸਾਡੇ ਪਿੰਡ ਲਗਭਗ ਪੱਚੀ ਕਿੱਲੇ ਆ, ਜਿਹੜੇ ਤੁਹਾਡੇ ਸਾਹਮਣੇ ਰੇਤਾ ਵੀ ਪਿਆ ਝੋਨੇ ਦੇ ਵਿੱਚ ਵੀ, ਤੇ ਆ ਪਪੂਲਰਾਂ 'ਚ ਵੀ ਜਿੱਥੇ ਕੱਦੂਆਂ ਦੀ ਫਸਲ ਸੀਗੀ, ਤੇ ਉਹ ਜਿਹੜੇ ਪਰੇ ਵੀ ਆ ਜਿੰਨਾ ਝੋਨੇ ਦੇ ਲਗਭਗ ਆ ਜਿਹੜੇ ਹੋਣੇ ਆ ਜਾਂ ਅਠਾਈ ਖੇਤ ਉਹ ਹੋਣੇ ਆ, ਉਹ ਵੀ ਸਾਰੇ ਦੱਬੇ ਪਏ ਆ। ਉਹ ਵੀ ਦੇਖ ਲਓ, ਜੇ ਤਾਂ ਅਸੀਂ ਝੂਠ ਬੋਲਦੇ ਹੋਈਏ ਉਹ ਤੇ ਵੀਡੀਓ ਸਾਹਿਬ ਆ ਜਾਣ, ਐਸ ਡੀ ਐਮ ਸਾਹਿਬ ਆਪ ਚੈੱਕ ਕਰ ਲੈਣ, ਆ ਪਟਵਾਰੀ ਹੁਣੀ ਗਿਰਦਾਵਰੀ ਕਰ ਗਏ, ਤਹਿਸੀਲਦਾਰ ਸਾਹਿਬ ਵੀ ਆ ਗਏ ਆ, ਲੇਕਿਨ ਹਜੇ ਤੱਕ ਸਾਨੂੰ ਕੁਝ ਨਹੀਂ ਮਿਲਿਆ ਇੱਥੇ।
ਠੀਕ।